शिवदत्त बिरहाले मैणे दा कलेजा वेध ਦਿੱਤਾ मैणे नु ਕੁਝ ਜਰ ਨਹੀਂ ਸੀ ਭਾਵੇਂ ਦੇ ਜਰਜਰੀ ਵੇਖ ਕੇ ਪਰਿਵਾਰ ਉਸਦੇ ਦਾ ਪੈ ਤੱਕ ਕੇ ਰਸਤੇ ਵਿੱਚ ਸਰੀਰ ਨਾ ਛੁੱਟ ਜਾਏ ਮੈਨੇ ਇਕੱਲਾ ਆ ਗਿਆ ਸੀ ਇਹ ਸੋਚ ਕੇ ਪਰ ਪ੍ਰੀਤਮ ਦਾ ਸੱਚਾ ਪ੍ਰੇਮੀ शिवदत्त ਇਹ ਕਦ ਚਰ ਸਕਦਾ ਸੀ ਕਿ ਅਜੇ ਸਾਸ ਹੋਣ ਤੇ ਪ੍ਰੀਤਮ ਜੀ ਦੇ ਦਰਸ਼ਨ ਦੀ ਆਸ ਟੁੱਟ ਜਾਵੇ ਐਸੀ ਨਿਰਾਸ਼ਾ ਅਜੇ ਉਹਦੇ ਤੇ ਸ਼ਾਹੀ ਨਹੀਂ ਸੀ ਫਤੇ ਚੰਦ ਲੈ ਚਰਨ ਛੂ ਕੀ ਕਿਹਾ ਮੈਨੂੰ ਦਰਦਰਸ਼ਨ ਦੀ ਪ੍ਰੀਤ ਲਾਉਣ ਵਾਲਿਆ ਜੇ ਇਹ ਦੇ ਦੇ ਹੁੰਦਿਆਂ ਮੈਨ ਘਾਰੇ ਨੂੰ ਇਹ ਵਿਢਾਈ ਮਿਲੇ ਕਿ ਮੈਂ ਤੈਨੂੰ ਪ੍ਰੀਤਮ ਦੇ ਦਰਸ਼ਨ ਕੋ ਜਾਣ ਦਾ ਕਾਰਨ ਬਣਾ ਮੇਰਾ ਤੇ ਹੱਡ ਚੰਮ ਸਫਲ ਹੋ ਜਾਵੇ ਤੂੰ ਚੱਲ ਤੂੰ ਮੇਰਾ ਸਰਦਾਰ ਮੈਂ ਤੇਰਾ ਨਫਰ ਹੋਵਾਂਗਾ ਸੇਵਾ ਕਰਾਂਗਾ ਜਾ ਕੇ ਲੈ ਜਾਾਂਗਾ ਇਸ ਪ੍ਰਕਾਰ ਦਲਾਸਾ ਦੇ ਪਰਿਵਾਰ ਤੋਂ ਛੁੱਟੀ ਦਿਵਾ ਸ਼ਿਵਦਤ ਗੁਰੂ ਜੀ ਦੇ ਚਰਨਾਂ ਦਾ ਪੌਰਾ ਪ੍ਰੇਮੇ ਸ਼ਿਵਦਤ ਜੀ ਬਾਲਾ ਪ੍ਰੀਤ ਦੇ ਪਿਆਰੇ ਸ਼ਿਵਦਤ ਜੀ ਨੂੰ ਫਤੇ ਚਾਂਦੇ ਨਾਲ ਸੰਤਾਂ ਦਾ ਹੱਥ ਰਾਂ ਲੈ ਕੇ ਟੁਰੇ ਆਪ ਜੀ ਦੀ ਸਵਾਰੀ ਪਾਲਕੀ ਵਿੱਚ ਕਰਵਾਈ ਗਈ ਸ਼ਿਵਦਤ ਤੇਰੇ ਰਿਦੇ ਦਾ ਅਦਬ ਕਿੰਨਾ ਉੱਚਾ ਹੈ ਸ਼ਿਵ ਦਾ ਤਾਕਦਾ ਹੈ ਪਾਪੀ ਸਰੀਰਾ ਕਿਸ ਵੇਲੇ ਹਾਰ ਦਿੱਤੀ ਹੋ ਮੈਂ ਪ੍ਰੇਮ ਦੇ ਦੇਸ਼ ਚੱਲਿਆ ਹਾਂ ਜੇ ਤੂੰ ਹਾਰ ਨਾ ਦਿੰਦਾ ਤੇ ਐਂਉ ਜਾਂਦਾ ਪੈਰੀ ਥੱਕਾ ਸਿਰ ਜੁਲਾ ਜੇ ਮੂੰ ਪ੍ਰੇਮ ਮਿਲਨ ਪਰ ਤੂੰ ਹਾਰ ਦੇ ਰਿਹਾ ਮੈਂ ਅਦਬ ਬਦ ਬਹੋ ਕੇ ਜਾ ਰਿਹਾ ਮੈਨਿਆ ਅਨੇ ਆਖਿਆ हे ਸਾਡੇ ਸਿੱਖੀ ਮੰਡਲ ਦੇ ਚਮਕਦੇ ਨੂਰ ਇੰਜ ਨਾ ਆਖ ਧੰਨੇ ਸ੍ਰੀਰ ਜਿਸ ਦੇ ਹੁੰਦੇ ਹੁੰਦੇ ਫੇਰ ਦਰਸ਼ਨ ਹੋਣ ਲੱਗੇ ਹਨ ਇਹ ਵੱਡੇ ਕਿਮਾ ਕਰਨੇ ਇਸ ਦੇਹੀ ਕੋ ਸਿਮਰਹਿ ਦੇਵ ਸੋ ਦੇਹੀ ਭਜ ਹਰ ਕੀ ਸੇਵ ਹੁਕਮ ਹੈ ਨਾ ਇਸ ਸਤਕਾਰਯੋਗ ਜੀਓ ਆਪ ਦੀ ಅಪਾਰ ਪ੍ਰੀਤ ਦੇ ਬਲਿਆਰ ਹਾਂ ਗੱਲ ਕਿ ਪਿਆਰ ਵਿੱਚ ਪਰੋਤੇ ਸਾਰੇ ਪ੍ਰੇਮੀ ਟੁਰੇ ਜਾ ਰਹੇ ਹਾਂ ਕਿੱਥੇ ਬਿਹਾਰ ਦੇਸ਼ ਦਾ ਪਟਨਾ ਕਿੱਥੇ ਮੈਨ ਦਵਾਬ ਦਾ ਆਨੰਦਪੁਰ ਘੋੜਿਆਂ ਢੋਲਿਆਂ ਤੇ ਪਾਲਕੀਆਂ ਦੇ ਸਫ਼ਰ ਵਿੱਚ ਪਰ ਪ੍ਰੇਮ ਪੁੱਛਦਾ ਨਹੀਂ ਹੈ ਬੁੱਢੇ ਜਵਾਨ ਨੱਡੇ ਨਾ ਇਹ ਨਹੀਂ ਦੇਖਦਾ ਸੁੱਖ ਦੁੱਖ ਨਹੀਂ ਪਛਾਣਦਾ ਖਿੱਚੀ ਲਈ ਜਾਂਦਾ ਖਿੱਚ ਦੇ ਨਿਜਮ ਨੂੰ ਚਵਾ ਖਿੱਚ ਦੇ ਹੋਰ ਨਾਲ ਕੀ ਵਾਸਤਾ ਉਹ ਖਿੱਚਦਾ ਹੈ ਤੇ ਖਿੱਚੀ ਲ ਜਾਂਦਾ ਹੈ ਖਿੱਚ ਦੇ ਕੇਂਦਰ ਵੱਲ ਹੈ ਤਾਂ ਖਿੱਚ ਤੂੰ ਪਰ ਇਸ ਭਾਗ ਸਲੱਖੀ ਖਿੱਚ ਹੈ ਤਾਂ ਪ੍ਰੇਮ ਤੰਦ ਬਣ ਜਾਂਦੀ ਹੈ ਇਹ ਖਿੱਚ ਤੂੰ ਪਰ ਇਸ ਭਾਗ ਸਲੱਖੀ ਖਿੱਚ ਵਿੱਚ ਹੀ ਸੁਰੂ ਪਿਆਰਿਓ ਪ੍ਰੇਮ ਦੀ ਪ੍ਰਾਪਤੀ ਹੈ ਸਨੇ ਸਨੇ ਹੌਲੀ ਹੌਲੀ ਸਫਰ ਕਰਦੇ ਚੜਦੇ ਪੋ ਸ੍ਰੀ ਆਨੰਦਪੁਰ ਸਾਹਿਬ ਆ ਗਏ ਕਲਗੀਆਂ ਵਾਲੇ ਨੂੰ ਪਤਾ ਹੈ ਕਿ ਇਹ 16 ਦਰਸ਼ਨਾ ਦਾ ਵੇਤਾ ਸ਼ਿਵ ਦਾ ਮੇਰਾ ਡੂੰਗਾ ਪ੍ਰੇਮੀ ਕਿਸ ਤਰ੍ਹਾਂ ਮਾਰੋ ਮਾਰੀ ਤਨ ਦਾ ਸਫਰ ਕਰਕੇ ਵੀ ਦੇਸ਼ ਕਾਲ ਦਾ ਸਫਰ ਕਰਕੇ ਵੀ ਆ ਰਿਹਾ ਹੈ ਮੇਰੇ ਸਤਕਾਰਯੋਗ ਪੂਰਨ ਪਦ ਦੇ ਪ੍ਰੇਮੀ ਮੈਣੀ ਜੀ ਆ ਰਹੇ ਨੇ ਦੇਖੋ ਸਾਰੇ ਆਪਣੇ ਆਪ ਵਿੱਚ ਸਿੱਖ ਕੋਈ ਘਟ ਨਹੀਂ ਕੋਈ ਵੱਧ ਨਹੀਂ ਮੈਣੀ ਆਣੀ ਤੇ ਮੈਣੀ ਪੂਰੇ ਅਦਬ ਪਰੇ ਸਿੱਖੀ ਭਾਵ ਵਿੱਚ ਆ ਰਹੇ ਹਨ ਪੁੱਤ ਦਾ ਮਾਨ ਨਾਲ ਨਹੀਂ ਲੈ ਕੇ ਆਏ ਸ਼ਿਵ ਦਾ ਤ ਵਿਚਾਰਾ ਅਤੀ ਦੀਨ ਤੇ ਨਿਮਰਤਾ ਦੇ ਪਿਆਰ ਵਿੱਚ ਆ ਰਿਹਾ ਹੈ ਅਰਚਾਉਂਦਾ ਹੈ ਕਿ ਚਰਨਾ ਵਿੱਚ ਸਮਾਵਾਂ ਪਰ ਸ੍ਰੀ ਗੁਰੂ ਜੀ ਬਿਰਧ ਦੇ ਪੱਕੇ ਨੇਮ ਦੇ ਸੱਚੇ ਅੱਗੋਂ ਹੋ ਟੁਰੇ ਰੋਪੜ ਤੱਕ ਘੋੜੇ ਚੜ ਕੇ ਅੱਗੋਂ ਆ ਮਿਲੇ ਸ਼ਿਰਤਾ ਦੀ ਪਾਲਕੀ ਕਹਾਰ ਜੋ ਲਈ ਜਾਂਦੇ ਸਨ ਮਲਕੜੇ ਜੇ ਮਗਰੋਂ ਆ ਕੇ ਕਹਾਰਾਂ ਨੂੰ ਖੜਾਉਣ ਦੀ ਸਹੰਤ ਕਰਦੇ ਤੇ ਨਟਖਟ ਬਾਲਕ ਦੀ ਤਰ੍ਹਾਂ ਜਿਵੇਂ ਕਦੀ ਪਟਨੇ ਕਰਿਆ ਕਰਦੇ ਸਨ ਪਾਸ ਆ ਕੇ ਪਾਲਕੀ ਦਾ ਕਪੜਾ ਚੁੱਕ ਕੇ ਬਾਬਾ ਜੀ ਝਾਤ ਬੱਚੇ ਨਹੀਂ ਕਰਦੇ ਹਾ ਇਹ ਆਵਾਜ਼ ਕਦੋਂ ਦੀ ਸੁਣੀ ਹੋਈ ਪਰ ਅੱਜ ਤੱਕ ਰਸ ਘੋਲਦੇ ਸੀ ਉਸ ਨਾਲ ਅੱਜ ਇਹ ਵੀ ਰਸ ਮਿਲ ਗਿਆ ਹੈ ਇੱਕਦਮ ਸ਼ਿਵਦਤ ਆਵਾਕ ਹੋ ਗਿਆ ਹੈ ਬੇਵਾਕ ਗਰਾਮਾਤੀਵਜ ਜੀ ਦਾਨ ਦੇਣ ਵਾਲੇ ਬਾਗ ਸੱਦ ਇਲਾਹੀ ਦੀ ਵਾਕ ਨੇ ਦਰਦ ਸ਼ਿਵਦੱਤ ਨੂੰ ਹਲਾ ਕੇ ਖੁਸ਼ੀ ਨਾਲ ਐਸਾ ਉਸ਼ਾਲਾ ਦਿੱਤਾ ਤੱਕੇ ਕਿ ਪ੍ਰੀਤੰਬਾਲਾ ਪ੍ਰੀਤਮ ਹੁਣ ਕਲਗੀਆਂ ਵਾਲਾ ਪ੍ਰੀਤਮ ਝਾਤ ਆਖ ਰਿਹਾ ਹੈ ਮੁਸਕਰਾ ਰਿਹਾ ਹੈ ਮਨੁੱਖ ਤੇ ਭਰ ਗੱਬਰੂ ਜਵਾਨ ਹੋ ਕੇ ਵੀ ਮੈਨੂੰ ਬਾਲਾ ਪ੍ਰੀਤੰ ਦੇ ਚੋਜਾਂ ਨਾਲ ਬੁਲਾ ਰਿਹਾ ਹੈ ਖੁਸ਼ੀ ਦੇ ਉਸ਼ਾਲੇ ਨਾਲ ਜਿਉਂ ਉਛਲਿਆ ਕਿ ਪਾਲ ਕੀ ਤੋਂ ਬਾਹਰ ਆ ਗਿਆ ਪਰ ਸਾਰੀ ਪਟੇਬਾਜੀ ਦੇ ਉਸਤਾਦ ਸਤਗੁਰ ਨੇ ਕੁਛੜ ਵਿੱਚ ਬੋਝ ਲਿਆ ਬਾਹਾਂ ਤੇ ਲੈ ਲਿਆ ਕਲੇਜੇ ਨਾਲ ਲਾ ਕੇ ਆਖਿਆ ਧਨ ਸਿੱਖੀ ਧਨ ਸਿੱਖੀ ਧਨ ਸਿੱਖੀ ਸ਼ਿਵਦਤ ਬੇਰਾਗ ਨਾਲ ਤਾਂ ਦਰਵ ਹੋ ਗਿਆ ਪਰ ਪ੍ਰੇਮ ਨਾਲ ਉਮਾਇਆ ਪਿਆਰੇ ਦਰਸ਼ਨ ਨਾਲ ਲਢਾਲ ਹੋ ਕੇ ਸਤਗੁਰ ਦੇ ਅੰਗੀਕਾਰ ਹੋ ਗਿਆ ਬਾਹਤ ਸੁਆ ਗਿਆ ਇੰਜ ਲੱਗੇ ਕਿ ਜਿਵੇਂ ਕੋਈ ਲੋਹਾ ਚੁੰਮਕ ਨਾਲ ਜੁੜ ਜਾਂਦਾ ਲੱਗਦੇ ਸਾਰ ਮਾਨੋ ਨਵੀਂ ਜਵਾਨੀ ਆ ਗਈ ਹੋਵੇ ਅੰਦਰ ਨਵਾਂ ਸੰਚਾਰ ਹੋ ਗਿਆ ਸਤਿਗੁਰ ਨੇ ਕੁੱਟ-ਕੁੱਟ ਕੇ ਪਿਆਰ ਕੀਤਾ ਗਲੇ ਲਾਇਆ ਫਿਰ ਪਿਆਰਿਆ ਪ੍ਰੇਮ ਤੋਂ ਭੁੱਲੇ ਪਾਠਕ ਮਿੱਤਰੋ ਦੇਖੋ ਆਪਣੇ ਸਤਿਗੁਰ ਦੇ ਪ੍ਰੇਮ ਦਾ ਦਰਸ਼ਨ ਵੇਖੋ दोनों पासे खिंच है वो पटनियों चल के आए है यह आनंदपुर से चल के आए है बुढ़ा ठुक कोड़ भज रही है हड्डियां सख्त, दे दरखत चुरीदार हो रही है मास टिलक रहा है हड्डिया की मुठ हो रही है कोई सुंदरता बाकी नहीं तू वेखा हाथ ना लाए ਪਰ ਤੇਰਾ ਗੁਰੂ ਉਸ ਵਿੱਚ ਆਤਮ ਸੁੰਦਰਤਾ ਤੱਕ ਰਿਹਾ ਹੈ। ਇਲਾਹੀ ਸੁੰਦਰਤਾ ਨੂੰ ਤੱਕ ਕੇ ਮਸਤ ਹੋ ਰਿਹਾ ਹੈ। ਸਰੀਰ ਵਿੱਚਲੇ ਪੰਛੀ ਦੀ ਸੁੰਦਰਤਾ ਤੇ ਮੋਹਤ ਹੋ ਕੇ ਜਰਜਰੇ ਪਿੰਜਰੇ ਨੂੰ ਵੀ ਗੱਲ ਲਾ ਕੇ ਪਿਆਰ ਕਰ ਰਿਹਾ। ਤਨ ਕਲਗੀਆਂ ਵਾਲਿਆ। ਤਨ ਪਿਤਾ ਤਨ ਵਾਲਾ ਪ੍ਰੀਤਮੇ ਤੂੰ ਹੀ ਕਰ ਸਕਦਾ। ਤੂੰ ਸਭ ਨੂੰ ਨਵਾਜਣ ਵਾਲਾ ਹੈ। ਜਦ ਪਿਆਰ ਦਾ ਮਿਲਾਪ ਹੋ ਚੁੱਕਾ ਤਾਂ ਸ੍ਰੀ ਗੁਰੂ ਜੀ ਨੇ शिव दत्त ਨੂੰ ਧਰਪਾਲ ਕੀ ਵਿੱਚ ਸਹਿਜ ਨਾਲ ਬੜੇ ਆਰਾਮ ਨਾਲ ਪੋਲੇ ਜੇ ਬਿਠਾ ਦਿੱਤਾ ਤੇ ਪਿੱਛੇ ਦੀ ਭਾਵ ਅਨੰਦਪੁਰ ਦੀ ਸੁਰਤ ਕੀਤੀ ਸੰਗ ਵਿੱਚ ਸੁੱਧ ਪਹੁੰਚ ਗਈ ਸੀ ਇਹਨੇ ਨੂੰ ਮੈਣੇ ਤੇ ਮੈਣਿਆਣੀ ਘੋੜੇ ਤੇ ਡੋਲੇ ਤੋਂ ਉਤਰ ਕੇ ਪੈਦਲ ਭੱਜਿਆ ਆ ਰਿਹਾ ਚਿਹਰੇ ਖੁਸ਼ੀ ਨਾਲ ਚਮਕਦੇ ਹਨ ਲਾਲੀ ਫੁੱਟ ਫੁੱਟ ਪੈਂਦੇ ਮਨੋਂ ਲਉ ਚੁੰਦਾ ਹੋਵੇ ਆਉਂਦੇ ਸਾਰ ਚਰਨਾ ਤੇ ਟਹਿ ਗਏ ਚਰਨ ਪਕੜ ਲਿਆ ਬਾਰ ਬਾਰ ਮੱਥੇ ਨੂੰ ਲਾਉਂਦੇ ਆ ਮਾਂ ਆਖਣ ਵਾਲੇ ਮਰੀਆਦਾ ਪਰਸ਼ੁਤ ਮਾਂ ਪੁੱਛਦੇ ਧਰਤੀ ਤੇ ਟਹਿਣ ਤੋਂ ਪਹਿਲਾਂ ਆਪਣੇ ਹੱਥ ਸਲੇ ਕਰ ਦਿੱਤੇ ਫਿਰ ਉਸ ਵਿਰਾਗ ਭਏ ਸੱਤ ਵਿੱਚ ਗਿਆ ਮਾਂ ਉਠ ਮਾਦੀਓ ਸੰਭਲੋ ਮਾਂ ਕਹਿਣਾ ਸੀ ਤੇ ਬਾਜੂ ਮੰਡਲ ਨੂੰ ਅਨੰਤ ਪ੍ਰੇਮ ਨਾਲ ਭਰ ਦਿੱਤਾ ਗਿਆ ਦੋਵੇਂ ਮਾਨੋ ਮੂਰਛਤ ਹੋ ਗਏ ਰਾਤ ਵਿੱਚ ਆਪੇ ਤੋਂ ਉੱਚੇ ਹੂਟ ਰਹੇ ਦੇਵੀ ਪੁੱਤਰ ਖੜਾ ਹੈ ਤੇ ਪੁਕਾਰ ਰਿਹਾ ਹੈ ਮਾਂ ਮਾਂ ਏ ਅੰਮੀ ਏ ਪਿਆਰੀ ਇਲਾਹੀ ਅੰਮੀ ਇਸ ਸੰਗਮ ਨੂੰ ਕੀ ਕਹ ਕਹੀਏ ਵਰਿਆਂ ਦੀ ਸਿੱਖ ਖਿੱਚ ਕੇ ਤਰੀਕੇ ਬਾਤ ਆ ਮੇਲਾ ਸਤਿਗੁਰ ਦਾ ਅੱਗੋਂ ਆ ਕੇ ਮਿਲਣਾ ਦਾਸ ਨਿਵਾਜਨ ਦਾ ਦਰਦ ਪ੍ਰੇਮ ਦੀ ਅਵਧੀ ਛਾਤਰ ਕੇ ਭਾਵ ਸ਼ਾਗ ਹੈ ਸਾਰੀ ਸੰਗਤ ਡੰਡਾ ਉਤ ਚ ਬੈ ਕੇ ਘੰਟਾ ਪਰ ਪਤਾ ਨਹੀਂ ਰਿਹਾ ਕਿ ਸਮਾਂ ਕਿੱਥੇ ਬੀਤ ਰਿਹਾ ਫਿਰ ਸਤਿਗੁਰ ਨੇ ਕਲਾ ਵਰਤਾਈ ਸਭ ਨੂੰ ਸੁਰਤ ਭਰਤੀ ਇੱਕ ਇੱਕ ਨੂੰ ਮਿਲੇ ਸੁੱਖਾਂ ਪੁਛੀਆਂ ਪਿਆਰ ਕੀਤੇ ਇਸ ਤੋਂ ਅਦਮੇਲ ਅੱਗੇ ਚੋਜੀ ਵੱਲੋਂ ਡੇਰਾ ਲੱਗ ਰਿਹਾ ਸੀ ਲੰਗਰ ਤਿਆਰ ਹੋ ਰਹੇ ਸਨ ਉਥੇ ਸਭ ਦਾ ਨਿਵਾਸ ਕਰਾਇਆ ਸ਼ਿਵਦਾਤ ਹੁਣ ਸਤਿਗੁਰੂ ਜੀ ਕਹਿ ਕੇ ਸੱਦਣ ਲੱਗਾ ਪਰ ਵਿੱਚੋਂ ਵਾਲਾ ਪ੍ਰੀਤਮ ਦੀ ਝਲਕ ਪੈਂਦੀ ਹੈ ਇਸ ਪ੍ਰੇਮ ਨਾਲ ਨਿਕਲਦਾ ਸ਼ਬਦ ਵਾਲਾ ਪ੍ਰੀਤਮ ਇਸ ਸ਼ਬਦ ਦਾ ਸਾਨੂੰ ਸਵਾਦ ਨਹੀਂ ਭੁੱਲਦਾ ਤੋ ਬਿਰਧ ਪਾਲਕ ਹੈ ਸਮਰਾਥ ਹੈ ਅਗੋ ਪਾਤਸ਼ਾਹ ਜੀ ਕਹਿ ਲਗੇ ਪੰਡਤ ਜੀ ਸਾਡਾ ਆਦ ਪ੍ਰੇਮੀਤੀ ਸਤਕਾਰ ਯੋਗ ਹੈ ਤੂੰ ਤੂੰ ਸਾਨੂੰ ਸਦਾ ਬਾਲਾ ਪ੍ਰੀਤਮੀ ਸਜਣਾ ਹੈ ਇਸ ਵਿੱਚ ਜੋ ਰਸ ਅਗੰਮੀ ਰਹਿਮਤਾ ਵਰਸਦੀਆਂ ਨੇ ਅਸੀਂ ਤਿਆਗਣ ਨੂੰ ਤਿਆਰ ਨਹੀਂ ਦਾਸ ਨੇ ਵਾਜਨ ਤੇ ਪ੍ਰੇਮ ਦੇ ਚੋਜਾਂ ਨੂੰ ਤੱਕ ਤੱਕ ਸ਼ਿਵਦਤ ਖੁਸ਼ ਹੁੰਦਾ ਹੈ ਜਾਮੇ ਨਹੀਂ ਮਿਉਂਦਾ ਆਖਦਾ ਹੈ ਫਤੇ ਚੰਦਾ ਤੂੰ ਸਦਾ ਖੁਸ਼ ਥੀ ਮੈਨੂੰ ਇਸ ਭਾਗ ਦੇਨ ਦਿਖਾਈ ਪਰ हे ਜਗਤ ਦੇ ਮਾਲਕਾ ਮੇਰੇ ਬਾਲਾ ਪ੍ਰੀਤਮ ਹੁਣ ਚਰਨੀ ਸਮਾਲ ਲੈ ਜੋ ਮੁਰ ਬਿਰਹੋਂ ਵਾਲੇ ਦੇਸ਼ ਨਾ ਜਾਵਾਂ ਹੱਸ ਕੇ ਕਲਗੀਆਂ ਵਾਲੇ ਬੋਲੇ ਜੈਸੀ ਮਨਸਾ ਤੈਸੀ ਦਸ਼ਾ ਫਿਰ ਅਲੰਦਪੁਰ ਪਹੁੰਚੇ ਸਤਮੀ ਦੇ ਗੁਰਪੁਰਬ ਦਾ ਪਾਕ ਸੀ ਸਾਰੇ ਸਮਾਗਮ ਨੂੰ ਤਿਆਰੀ ਕਰਕੇ ਬੈਠੇ ਸਨ ਦੂਰ ਨੇੜੇ ਸੰਤਾਂ ਤਾਂ ਆ ਕੇ ਆਈਆਂ ਪ੍ਰੇਤਨ ਦੀ ਵਰੇ ਗੰਢ ਦੇ ਦਰਸ਼ਨਾਂ ਦੇ ਉਮਾਸ ਸਾਰਿਆਂ ਨੇ ਰੰਗ ਮਾਣੇ ਦਰਸ਼ਨ ਕੀਤੇ ਸੁਖ ਪਾਏ ਇਹ ਕੌਤਕ 1746 ਬਿਕਰਮੀ ਦੇ ਲਗਭਗ ਹਾਂ ਸਾਰਿਆਂ ਨੂੰ ਜਥਾ ਯੋਗ ਦਾਤਾ ਮਿਲੀਆਂ ਫਤੇ ਚੰਦ ਨੂੰ ਗੁਰੂ ਜੀ ਨੇ ਇੱਕ ਪਾਵਨ ਪੋਥੀ ਵੀੜ ਇਹ ਬਖਸ਼ਿਸ਼ ਕੀਤੀ ਆਪਣੇ ਦਸਤਕਤ ਕਰਕੇ ਤੇ ਕਿਹਾ ਇਹ ਵਿਦਿਤ ਸਤਗੁਰ ਹੈ ਭਾਵੀ ਸਤਗੁਰ ਹੈ ਸਾਰੀ ਸਿੱਖੀ ਨੇ ਇਸ ਦੇ ਲੜ ਲੱਗਣਾ ਤੁਸੀਂ ਦੇਸ਼ ਜਾ ਕੇ ਹੁਣ ਤੋਂ ਹੀ ਇਸ ਰੂਪ ਵਿੱਚ ਮੈਨੂੰ ਤੱਕਿਆ ਕਰੋ ਮੇਰੀ ਜੋਤ ਨੂੰ ਇਸ ਵਿੱਚ ਮਿਲਿਆ ਕਰੋ ਇਸ ਦੀ ਬਾਣੀ ਵਿੱਚ ਮੇਰੇ ਨਾਲ ਗੱਲਾਂ ਕਰਿਆ ਕਰੋ ਜੋ ਇਹ ਕਹੇ ਮੇਰਾ ਉਪਦੇਸ਼ ਜਾਣਿਆ ਕਰੋ ਮੇਰੀ ਸੇਵਾ ਇਸ ਦੀ ਸੇਵਾ ਵਿੱਚ ਸਾਧ ਸੰਗਤ ਦੀ ਸੇਵਾ ਇਹ ਸਾਰੀ ਸਮਾਈ ਹੋਈ ਹੈ ਇਸ ਪ੍ਰਕਾਰ ਦਾਤਾ ਕਰਦੇ ਗੁਰਸੱਤਮ ਦੇ ਰੰਗ ਬੀਤੇ ਹੁਣ ਫਿਰ ਬਿਰਹੋਂ ਦੇ ਦਿਨ ਆਏ ਸਭ ਦੇਸ਼ਾਂ ਦੀਆਂ ਸੰਗਤਾਂ ਵਿਦਾ ਹੋਈਆਂ ਇਹ ਸੰਗਤ ਸਭ ਤੋਂ ਪਿੱਛਾ ਟੁਰੀ ਰੋਪੜ ਤੱਕ ਫੇਰ ਸਤਿਗੁਰੂ ਆਪਣੇ ਨਵਾਜੇ ਮਾਪਿਆਂ ਨੂੰ ਟੋੜਨਾ ਆਏ ਕਿੱਥੇ ਛੁੜੇ ਹੋਏ ਵਿਅਕਤੀ ਪੁੱਤ ਨੂੰ ਲੈ ਕੇ ਮਤਬਾਨਾ ਪੁੱਤ ਗੋਦ ਲਿਆ ਪੁੱਤ ਬਣਾਉਂਦੇ ਨੇ ਧਨ ਕਰਗੀਆਂ ਵਾਲਿਆ ਤੂੰ ਮਾਪਿਓ ਗੋਦ ਲਿਆ ਇਹ ਵੀ ਤੇਰੀ ਚੂਜ ਨੇ ਸ਼ਿਵਦਾਤਾ ਸਦਾ ਲਈ ਸਤਿਗੁਰ ਦੇ ਚਰਨੀ ਸਮਾ ਗਿਆ ਉਸ ਦੀ ਉਮਰਾ ਦੀ ਅਵਲਾਖਾ ਪੂਰੀ ਹੋਈ ਬਾਕੀ ਸੰਗਤ ਫਤੇ ਚੰਦ ਦੀ ਜਥੇਦਾਰੀ ਵਿੱਚ ਵਾਪਸ ਟਰ ਗਏ ਵਿਰਹਾ ਵਿਯੋਗ ਵਿੱਚ ਭਰੇ ਪਰ ਆਤਮ ਰਸ ਦੇ ਰਸியே ਜਿਉਂਦੇ ਪ੍ਰੇਮੇ ਸਨੇ ਸਨੇ ਪਟਨੇ ਪਹੁੰਚੇ ਫਤੇ ਚੰਦ ਨੇ ਆਪਣੇ ਘਰ ਬਾਹਰ ਨੂੰ ਢਾ ਕੇ ਗੁਰੂ ਮੰਦਰ ਬਣਾ ਦਿੱਤਾ ਫਿਰ ਪਦਾਰਥ ਦਾ ਲੰਗਰ ਜਾਰੀ ਕਰ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਸਥਾਪਨ ਕੀਤਾ ਸਾਰੀ ਉਮਰ ਗੁਰੂ ਪੂਜਾ ਕਰਦਾ ਉਪਦੇਸ਼ ਸੁਣਦਾ ਸ੍ਰਿਸ਼ਟੀ ਨੂੰ ਉਤਾਰਦਾ ਰਿਆ ਹੁਣ ਤੱਕ ਗੁਰਦੁਆਰਾ ਹੈ ਇਕਾदशी ਨੂੰ ਸ੍ਰੀ ਗੁਰੂ ਜੀ ਦਾ ਦਰਸ਼ਨ ਹੁੰਦਾ ਹੈ ਭੋਗ ਉਸੇ ਤਰ੍ਹਾਂ ਲੱਗਦਾ ਹੈ ਨਾਮ ਮੈਣੀ ਸੰਗਤ ਪੈਂਦਾ ਹੈ ਕਿਉਂਕਿ ਫਤੇਜੰਦ ਮੈਣੀ ਖੱਤਰੀ ਸੀ ਇਤਾਂ ਗੱਲਾਂ ਨੇ ਫਤੇਜੰਦ ਗੁਰੂ ਦਾ ਚਰਨਾਂ ਦਾ ਪੌੜਾ ਸੀ ਪ੍ਰੇਮੀ ਸੀ ਇਸ ਤਰ੍ਹਾਂ ਪਟਨੇ ਦੀ ਸੰਗਤ ਆਨੰਦਪੁਰ ਤੇ ਅਨੰਦਪੁਰ ਦੇ ਮਾਲਕ ਦੇ ਦਰਸ਼ਨ ਕਰਕੇ ਵਾਪਸ ਪਹੁੰਚੀ